ਹਾਂਜੀ ਦੋਸਤੋ, ਸਤਿ ਸ੍ਰੀ ਅਕਾਲ ਸਾਰੇ ਕਿਸਾਨ ਫਾਰਮਰ ਵੀਰਾਂ ਨੂੰ। ਅੱਜ ਪਹੁੰਚੇ ਹਾਂ ਦੋਸਤੋ ਪਿੰਡ ਪਨਗੋਟਾ, ਤਹਿਸੀਲ ਪੱਟੀ, ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ। ਵੀਰ ਸੁਖਦੇਵ ਸਿੰਘ ਉਹਨਾਂ ਦੇ ਫਾਰਮ ਤੇ ਆਏ ਆ ਦੋਸਤੋ। ਸੋ ਜਿੱਦਾਂ ਕਿ ਸਾਰੇ ਵੀਰ ਜਾਣਦੇ ਆ ਦੋਸਤੋ, ਇਸ ਘਰੋਂ ਆਪਾਂ ਪਹਿਲਾਂ ਕਾਫੀ ਵੀਡੀਓ ਪਾਈਆਂ ਨੇ, ਪਸ਼ੂ ਤੁਹਾਨੂੰ ਦਿਖਾਉਂਦੇ ਰਹੀਦਾ ਤੇ ਡੇਅਰੀ ਫਾਰਮਿੰਗ ਦੇ ਨਾਲ ਨਾਲ ਵੀਰ ਦਾ ਪਸ਼ੂ ਵਪਾਰ ਦਾ ਕਿੱਤਾ ਵੀ ਆ। ਕੁਝ ਜਿਹੜੇ ਪਸ਼ੂ ਆ ਘਰੇਲੂ ਆ, ਘਰੇ ਰੱਖਿਆ, ਤੁਸੀਂ ਸਾਹਮਣੇ ਦੇਖ ਰਹੇ ਜੇ। ਤੇ ਨਾਲ ਦੀ ਨਾਲ ਦੋਸਤੋ ਜਿਹੜੇ ਅੱਜ ਦੋ ਵਿਕਰੀ ਵਾਲੇ ਪਸ਼ੂ ਆ, ਉਹ ਦੋਵੇਂ ਮੱਝਾਂ ਆਪਾਂ ਤੁਹਾਨੂੰ ਦਿਖਾ ਦਾਂਗੇ। ਰੇਟ ਵੀਰ ਸੁਖਦੇਵ ਕਹਿ ਰਿਹਾ ਸੀ ਵੀ ਬਿਲਕੁਲ ਛੋਟੇ ਛੋਟੇ ਤੇ ਜਾਇਜ਼ ਰੇਟਾਂ ਦੇ ਉੱਪਰ ਅੱਜ ਆਪਾਂ ਮੱਝਾਂ ਦੇ ਦੇਣੀਆਂ ਨੇ। ਤਾਜ਼ੀਆਂ ਸੂਈਆਂ ਨੇ, ਸੱਜਰ ਨੇ, ਕੋਈ ਹਫਤੇ ਕੋਈ ਡੇਢ ਕੁ ਹਫਤੇ ਦੇ ਹੇਠ ਗੇੜ ਜਿਹੜਾ ਦੋਸਤੋ ਸਮਾਂ ਹੈ ਇਹਨਾਂ ਦਾ ਸੂਈਆਂ ਦਾ। ਸੋ ਪੂਰੀ ਡਿਟੇਲ ਵੀਰ ਸੁਖਦੇਵ ਤੋਂ ਲੈ ਕੇ ਤੁਹਾਡੇ ਨਾਲ ਸਾਂਝੀ ਕਰ ਦਿਆਂਗੇ। ਪਿੰਡ ਪਨਗੋਟਾ ਦੋਸਤੋ ਬਿਲਕੁਲ ਨੇੜੇ ਨਦੌਰ ਪਿੰਡ, ਬੱਠੇ ਭੈਣੀ ਪਿੰਡ ਬਿਲਕੁਲ ਲਾਗੇ ਆ, ਦਦੇਹਰ ਸਾਹਿਬ ਇੱਕ ਪਾਸੇ ਬਿਲਕੁਲ ਨੇੜੇ ਆ। ਤੇ ਨੈਸ਼ਨਲ ਹਾਈਵੇ ਬਠਿੰਡਾ ਅੰਮ੍ਰਿਤਸਰ ਤੋਂ ਜੇਕਰ ਦੋਸਤੋ ਇਸ ਪਿੰਡ ਦੀ ਦੂਰੀ ਦੇਖੀਏ ਤਾਂ ਬਿਲਕੁਲ 1.5 2 2 2.5 ਕਿਲੋਮੀਟਰ ਦੀ ਦੂਰੀ ਆ ਸਾਰੀ। ਤੇ ਪੱਟੀ ਤੋਂ ਵੀ ਤਕਰੀਬਨ ਕੋਈ 3-4 ਕਿਲੋਮੀਟਰ ਦੀ ਦੂਰੀ ਆ। ਆਓ ਕਰਦੇ ਹਾਂ ਵਧੇਰੇ ਗੱਲ ਜਿਹੜੀ ਵੀਰ ਸੁਖਦੇਵ ਸਿੰਘ ਦੇ ਨਾਲ। ਅੱਜ ਤਰੀਕ ਦੋਸਤੋ ਤੁਸੀਂ ਨੋਟ ਕਰ ਲਓ, 2 ਜੁਲਾਈ ਨੂੰ ਇਹ ਆਪਾਂ ਵੀਡੀਓ ਬਣਾ ਰਹੇ ਆ। ਫੁੱਲ ਵੀਡੀਓ ਜਲਦੀ ਅਪਲੋਡ ਕਰ ਦਿਆਂਗੇ, ਸੋ ਸਾਰੇ ਵੀਰ ਪੂਰੀ ਵੀਡੀਓ ਦੇਖ ਲਿਓ, ਠੀਕ ਆ ਜੀ, ਐਂਡ ਤੱਕ। ਆਜੋ ਜੀ, ਸਭ ਤੋਂ ਪਹਿਲਾਂ ਵੀਰ ਸੁਖਦੇਵ ਸਿੰਘ, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ ਸੰਧੂ ਸਾਹਿਬ, ਸਤਿ ਸ਼੍ਰੀ ਅਕਾਲ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ।
ਖਾਲਸਾ ਵਾਹਿਗੁਰੂ ਜੀ ਕੀ ਫਤਿਹ।
ਹੋਰ ਸੰਧੂ ਸਾਹਿਬ ਠੀਕ ਠਾਕ?
ਬਹੁਤ ਵਧੀਆ ਵੀਰ ਸੁਖਦੇਵ ਸਿੰਘ, ਠੀਕ ਠਾਕ ਜੀ?
ਚੜ੍ਹਦੀ ਕਲਾ। ਲਾਗੇ ਝੋਨੇ ਝਾਨੇ?
ਹਾਂਜੀ, ਫ੍ਰੀ ਹੋ ਗਿਆ ਵੀਰ ਜੀ, ਲੱਗ ਲੁੱਗ ਗਏ ਝੋਨੇ ਝਾਨੇ ਸਾਰੇ ਪਾਸੇ।
ਚਲੋ ਜੀ, ਮਿਹਰ ਚਾਹੀਦੀ ਮਹਾਰਾਜ ਦੀ। ਅੱਜ ਸੰਧੂ ਸਾਹਿਬ ਉਹ ਮੱਝ ਤੇ ਕੱਲ ਦੀ ਲਿਆਂਦੀ ਸੀ ਤੇ ਆਹ ਝੋਟੀ ਅੱਜ ਲਈ ਸੀ।
ਓਕੇ ਜੀ।
ਤੇ ਜਦੋਂ ਤੁਹਾਨੂੰ ਫੋਨ ਕੀਤਾ ਫਿਰ ਮਨ ਕਰ ਆਇਆ, ਮੈਂ ਕਿਹਾ ਅੱਜ ਨਾਲੇ ਵੀਰ ਦੇ ਦਰਸ਼ਨ ਕਰੀਏ ਤੇ ਨਾਲੇ ਭਰਾਵਾਂ ਨੂੰ ਵਿਖਾਈਏ ਦੋਨੇ ਸੂਈਆਂ।
ਹਾਂ ਨਹੀਂ ਜੀ ਨਹੀਂ, ਆਉਣਾ ਚਾਹੀਦਾ ਜ਼ਰੂਰ ਸਾਹਮਣੇ ਕੇ।
ਹਾਂਜੀ ਹਾਂਜੀ,
ਉਹ ਸੱਜਣ ਸਰੋਤੇ ਆਪਣੇ ਨਾਲ ਤਾਂ ਹੀ ਜੁੜੇ ਆ ਵੀ ਕੋਈ ਨਾ ਕੋਈ ਭੈਣ ਭਰਾ ਆਪਣੇ ਪੇਸ਼ ਕਰਦਾ ਰਹੇ ਸਾਹਮਣੇ।
ਤਾਂ ਹੀ ਜੁੜੇ, ਤਾਂ ਹੀ ਜੁੜੇ ਜੀ, ਤਾਂ ਹੀ ਜੁੜੇ।
ਤੇ ਵੀਰ ਸੁਖਦੇਵ, ਪਸ਼ੂ ਦੋਨੋਂ ਤਾਜ਼ੇ ਸੱਜਰ ਹੀ ਹੈ?
ਦੋਵੇਂ ਸੂਏ ਆ ਜੀ, ਦੋਵੇਂ ਸੂਏ।
ਠੀਕ ਹੈ ਜੀ।
ਇਹ ਸੰਧੂ ਸਾਹਿਬ ਦੂਸਰਾ ਸੂਆ ਝੋਟੀ ਆਹ ਬੱਚਾ ਇਹਦੇ ਮਗਰ, ਇਹਨੂੰ ਅੱਜ 6 ਦਿਨ ਸੂਈ ਨੂੰ ਹੋ ਗਏ ਆ।
ਓਕੇ, ਠੀਕ ਹੈ ਜੀ। ਅੱਛਾ, ਮਗਰ ਇਹਦੇ ਕੱਟੀ ਹੈ?
ਮਗਰ ਕੱਟਾ ਜੀ, ਮਗਰ ਛਿਆਂ ਹੀ ਸੂਈ ਆ।
ਮਗਰ ਕੱਟਾ ਦੋਸਤੋ, 6 ਕੁ ਦਿਨਾਂ ਦੀ ਸੂਈ। ਲਓ ਦੋਸਤੋ, 6 ਕੁ ਦਿਨਾਂ ਦੀ ਸੂਈ ਆ।
ਬਹੁਤ ਹੀ ਨਾ ਸੋਹਣਾ ਚਵਾ ਚੂ ਇਹਨੂੰ ਲੱਗਾ ਵਾ।
ਹੂੰ ਹੂੰ ਆਹ ਦੇਖੋ।
ਆਹ ਸੋਹਣਾ ਥਣ ਥੁਣ ਵਿਰਲਾਂ ਤੇ ਆ। ਤੇ ਦੂਸਰਾ ਸੂਆ ਵਾ,
ਲਓ ਵੀ ਦੋਸਤੋ, ਦੂਜਾ ਸੂਆ ਤੇ ਕੱਦ ਸੋਹਣਾ ਹੈ, ਵੱਡੇ ਕੱਦ ਵਿੱਚ ਆ, ਵੱਡੇ ਕੱਦ ਵਿੱਚ ਆ।
ਸੋਹਣਾ ਪੂਰੇ ਵੱਡੇ ਕੱਦ ਜੀ। ਹਾਂਜੀ,
ਦੂਜਾ ਸੂਆ, 6 ਦਿਨਾਂ ਦੀ ਸੂਈ ਹੈ। ਤੇ ਵੀਰ ਸੁਖਦੇਵ, ਬੌਲੇ ਤੋਂ ਬਾਹਰ ਆ ਗਈ ਹੈ, ਦੁੱਧ ਕਿੰਨਾ ਕੁ?
ਬੋਲੇ ਤੋਂ ਬਾਹਰ ਆ ਰਹੀ ਜੀ, ਕੁਛ ਸਮਝ ਲੈ ਕੱਚਾ ਬੋਲਾ ਸਮਝ ਲੈ ਕੁਛ, ਇਸ ਟਾਈਮ 9 ਕਿਲੋ ਤਿਆਰ ਆ।
9 ਕਿਲੋ।
ਹਾਂਜੀ ਹਾਂਜੀ, ਬਿਲਕੁਲ ਪੋਲੀ ਜੀ ਭੂਕ ਤੇ ਸੋਹਣਾ ਚਵਾ।
ਚੋਣ ਚਾਣ ਕਿੱਦਾਂ? ਠੀਕ ਹੈ ਜੀ। ਲਓ ਦੋਸਤੋ, ਚੋਣ ਚਾਣ ਚੰਗੀ ਆ, ਬਿਲਕੁਲ ਨਾਰਮਲ ਜੀ ਆਪਾਂ ਗੱਲ ਕਰੀਏ ਤੇ ਬਿਲਕੁਲ ਰੂਮ ਵਰਗੀ ਵੀਰਾਂ ਦਾ ਵੀ ਪੋਲੀ ਆ, A1 ਜਿਹੜੀ ਬਿਲਕੁਲ ਚਵਾਈ ਆ।
ਹਾਂਜੀ ਹਾਂਜੀ ਹਾਂਜੀ,
ਮਗਰ ਕੱਟਾ ਮੇਲ ਕਾਫ ਆ, ਬੱਚਾ ਨਾਲ ਦੀ ਨਾਲ ਹੀ ਤੁਹਾਨੂੰ ਦਿਖਾ ਦਿੰਦੇ ਆ। ਆਹ ਤੁਸੀਂ ਵੇਖੋ, 6 ਕੁ ਦਿਨਾਂ ਦਾ ਜਿਹੜਾ ਦੋਸਤੋ ਬੱਚਾ, ਮਗਰ ਮੇਲ ਕਾਫ। ਸੋ ਦੂਜਾ ਸੂਆ ਦੋਸਤੋ ਇਹ ਝੋਟੀ ਸੂਈ ਆ, ਸੋ ਕਾਫੀ ਸੋਹਣੀ ਆ। ਮੂੰਹ ਮੱਥੇ ਤੋਂ ਤੁਸੀਂ ਇੱਕ ਵਾਰੀ ਵੇਖ ਲਓ, ਠੀਕ ਆ ਜੀ। ਆਹ ਦੇਖੋ, ਸੋ 9 ਕਿਲੋ ਇਸ ਵਕਤ ਦੋਸਤੋ ਚੱਲਦੀ ਪਈ ਹੈ, 9 ਕਿਲੋ। ਤੇ ਅੱਗੇ ਵੀਰ ਮੇਰਾ ਕੋਈ ਦੁੱਧ ਜਿਹੜਾ ਦੋਸਤੋ ਸੇਵਾ ਦਾ ਹਰ ਵਾਰ ਆਪਾਂ ਅਪੀਲ ਕਰਦੇ ਰਹਿੰਦੇ ਆ। ਹੁਣ ਜਿਹੜਾ ਤੁਸੀਂ ਮੌਕੇ ਤੇ ਚੋਕੇ ਲੈ ਕੇ ਜਾਣਾ, ਜੋ ਤਸੱਲੀ ਕਰਵਾਉਣੀ ਅੱਗੋਂ ਮਾਲਕਾਂ ਨੇ, ਉਹ 9 ਕਿਲੋ ਆ। ਉਸ ਤੋਂ ਬਾਅਦ ਚੰਗੀ ਸੇਵਾ ਡਿਪੈਂਡ ਕਰਦੀ ਹੈ, ਕਿਸੇ ਵੀਰ ਦੀ ਚੰਗੀ ਸੇਵਾ ਕਰ ਲੂਗਾ ਤੇ ਪਤਾ ਨਹੀਂ ਦੋਸਤੋ ਪਸ਼ੂ ਕਿੱਥੋਂ ਤੱਕ ਜਿਹੜਾ ਮਿਲਕ ਚਵਾ ਦੇ। ਬਾਕੀ ਥਣ ਲੇਵੇ ਦੀ ਸਾਫ ਸੁਥਰੀ ਆ, ਬੈਕ ਸਾਈਡ ਤੋਂ ਤੁਸੀਂ ਵੇਖੋਗੇ ਹਵਾਨਾ ਲੇਵਾ ਪੱਧਰ। ਸੋ ਬਖਾਲੇ ਦੇ ਵਿੱਚ ਦੋਸਤੋ ਵਿਰਲ ਵੁਰਲ ਵੀ ਚੰਗੀ, ਸੱਜੀ ਖੱਬੀ ਬਹਿਣੀ ਦੀ ਵਿਰਲ, ਕੋਈ ਚੱਪੇ ਚੱਪੇ ਤੇ ਥਣ ਆ। ਆਹ ਦੇਖੋ ਜੀ।
ਪਹਿਲੇ ਨਹੀਂ ਸੰਧੂ ਸਾਹਿਬ, ਇਹ 9 ਕਿਲੋ ਦੇਈ ਗਈ ਆ, ਕਿਤੇ ਦੂਜਾ ਸੂਆ ਵਾ, ਚੰਗਾ ਕਰੂਗੀ ਦੁੱਧ।
ਅੱਛਾ ਜੀ, ਠੀਕ ਹੈ ਜੀ।
ਹਾਂ, ਤੇ ਬਾਕੀ ਸੰਧੂ, ਹਾਂਜੀ, ਇਹ ਨਵੇਂ ਦੁੱਧ ਤੇ ਚੱਲਣਾ।
ਆ ਮੈਲੇ ਮੁੱਲ ਤੇ ਚੱਲਣਾ ਜੇ ਪਸ਼ੂ ਨੇ। ਠੀਕ ਹੈ ਜੀ। ਤੇ ਬਾਕੀ ਹੈ ਮਿੱਠੀ ਮੁੱਠੀ ਮਿਲਣ ਮੁੱਲ ਦੇ ਵਿੱਚ।
ਪੂਰੀ ਬਿਲਕੁਲ ਜੀ, ਲੱਤ ਨਹੀਂ ਲਾਊਗੀ ਕਰਮਾਂ ਵਾਲੀ।
ਠੀਕ ਹੈ ਜੀ।
Thank you ਤੁਹਾਨੂੰ।
ਤੇ ਵੀਰ ਸੁਖਦੇਵ ਕੀ ਡਿਮਾਂਡ ਕਰਾਂਗੇ ਇਹਦੀ?
ਡਿਮਾਂਡ ਸੰਧੂ ਸਾਹਿਬ ਆਪਾਂ ਨਾ ਝੋਟੀ ਬਹੁਤ ਚੰਗੀ ਆ, ਵੱਧ ਨਹੀਂ ਡਿਮਾਂਡ ਕਰਨੀ, ਇਹਦੀ ਡਿਮਾਂਡ ਕਰਨੀ 90,000 ਰੁਪਈਆ ਤੇ 1000 ਵਿੱਚੋਂ ਮਾਨ ਕਰ ਦੇਣਾ।
ਹਾਂਜੀ। ਹੂੰ ਹੂੰ 90 ਚੋਂ।
90 ਚੋਂ 1000 ਮਾਨ ਕਰ ਦੇਣਾ।
ਠੀਕ ਹੈ ਜੀ।
ਹਾਂਜੀ,
ਲਓ ਦੋਸਤੋ 90,000 ਦੇ ਵਿੱਚੋਂ 1000 ਵੀਰ ਸੁਖਦੇਵਾਂ ਦਾ ਵੀ ਲੈਸ ਕਰਾਂਗੇ ਆਪਾਂ। ਠੀਕ ਹੈ ਜੀ। ਤੇ ਬਾਕੀ ਬਹੁਤ ਸੋਹਣੀ ਆ, ਵੇਖੋ ਆਹ ਦੇਖੋ ਜੀ।
ਕੋਈ ਪੂਰੇ ਸੋਹਣੇ ਥਣ ਐ ਵਿਰਲਾਂ ਤੇ ਚਵਾ ਇੱਕ ਨੰਬਰ ਪੋਲਾ ਰੂ ਵਰਗਾ।
ਠੀਕ ਹੈ ਜੀ। ਸੋ ਥਣਾ ਥੁਣਾ ਦੀ ਬੜੀ ਸਾਫ ਸੁਥਰੀ ਆ।
ਹਾਂਜੀ ਹਾਂਜੀ ਹਾਂਜੀ
ਸੋ ਲੇਵਾ ਹਵਾਨਾ ਦੋਸਤੋ ਬਿਲਕੁਲ ਤੁਹਾਡੇ ਸਾਹਮਣੇ ਆ। ਵੈਸੇ ਇੱਕ ਟਾਈਮ ਆਪਾਂ ਨੋਟ ਕਰਾ ਦਿੰਨੇ ਤੁਹਾਨੂੰ, ਉਹ 2:30 ਵਜੇ ਦਾ ਦੋਸਤੋ ਲੱਗ ਸਮ ਜਿਹੜਾ ਸਮਾਂ ਹੈ।
ਹਾਂਜੀ ਹਾਂਜੀ।
ਤੇ ਸੁਬਾਹ ਵੀਰ ਸੁਖਦੇਵ ਚਵਾਈ ਕਿੰਨੇ ਤੋਂ ਕਿੰਨੇ?
ਇਹ ਆਪਾਂ 6 ਤੋਂ 6 ਹੀ ਕਰਦੇ ਹਾਂ ਸਾਹਿਬ।
ਠੀਕ ਹੈ ਜੀ,
ਹਾਂ, ਭੈਣ ਭਰਾ ਨੂੰ ਡੰਗਰ ਲਿਆਉਣਾ ਵੀ ਦੋ ਟਾਈਮ ਚੋ ਕੇ ਤੇ ਦੇਣਾ ਵੀ ਦੋ ਟਾਈਮ ਚੋ ਕੇ, ਮੁੜ ਕੇ ਅਗਲਾ ਆਪਦੀ ਸੇਵਾ ਨਾਲ ਜਿਸ ਤਰ੍ਹਾਂ ਮਰਜ਼ੀ।
ਸਹੀ ਆ।
ਆਪਾਂ ਹਰ ਵਾਰੀ ਇਹ ਬੋਲਦੇ ਵੀ ਆਪਣੇ ਘਰੇ ਦੋ ਟਾਈਮ ਸੋਇਆ ਸੋਇਆ ਡੰਗਰ ਚੋ ਕੇ, ਜੇ ਗੱਭਣਾ ਤੇ ਅਗਲਾ ਨੱਕ ਫਰਕ ਕਰਕੇ ਟਿੱਪ ਕੇ ਆਪਦਾ ਪੂਰਾ ਵਰਾ ਕਰਕੇ ਖੜੇ।
ਹਾਂਜੀ ਆ ਬਿਲਕੁਲ ਜੀ।
ਹਾਂਜੀ ਹਾਂਜੀ
ਤਾਂ ਦੋਸਤੋ ਬਾਕੀ ਵਪਾਰ ਦਾ ਕੰਮ ਆ, ਬੇਸ਼ੱਕ ਆਪਣੇ ਵੱਲੋਂ ਪੂਰੀ ਤਸੱਲੀ ਆ। ਤੇ ਗਾਂਹ ਵੀ ਕਿਸੇ ਵੀਰ ਨੂੰ ਤਸੱਲੀ ਦੀ ਜਿਹੜੀ ਆ ਤਰਜੀਹ ਵੀਰ ਦਿੰਦਾ ਵੀ ਆਪਦੀ ਤਸੱਲੀ ਕਰਕੇ ਲੈ ਕੇ ਜਾਓ, ਟਾਈਮ ਤੋਂ ਟਾਈਮ ਚੋਕੇ ਲੈ ਕੇ ਜਾਓ।
ਹਾਂਜੀ ਹਾਂਜੀ।
ਠੀਕ ਆ ਜੀ। ਸੋ ਆਹ ਥਣ ਲੇਵਾ ਇੱਕ ਬਹਿਣੀ ਵਾਲੀ ਸਾਈਡ ਤੋਂ ਮੋਸਟਲੀ ਆਪਾਂ ਬੈਠ ਕੇ ਚਵਾਈ ਕਰਦੇ ਆ। 90,000 ਦੇ ਵਿੱਚੋਂ 1000 ਮਾਣ ਤਾਨ ਹੋ ਜਾਊਗਾ, ਲੈਸ ਹੋ ਜਾਊਗਾ। ਠੀਕ ਆ ਜੀ। ਸੋ ਬਾਕੀ ਮੇਰਾ ਵੀਰ ਤੁਸੀਂ ਆਪਣਾ ਸਮਝ ਹਿਸਾਬ ਕਿਤਾਬ ਲਾ ਕੇ ਜਿਹੜਾ ਸੌਦਾ ਕਰ ਲਿਓ। ਠੀਕ ਆ। ਤੇ ਵੀਰ ਸੁਖਦੇਵ ਸੈਕਿੰਡ ਨੰਬਰ ਤੇ ਆਪਣੇ ਕੋਲ ਜਿਹੜੀ ਆਹ ਮੱਝ ਖੜੀ ਆ,
ਇਹ ਸੰਧੂ ਸਾਹਿਬ ਤੀਸਰਾ ਸੂਆ ਵਾ, ਤੀਜਾ ਸੂਆ।
ਤੀਜਾ ਸੂਆ, ਇਹਨੂੰ ਅੱਜ ਕਿੰਨੇ ਕੁ ਦਿਨ ਹੋ ਗਏ ਜੀ?
ਇਹਨੂੰ ਸੰਧੂ ਸਾਹਿਬ 10 ਤੋਂ 12 ਦਿਨ ਹੋ ਗਏ ਜੀ। ਆ ਕੱਟੀ ਨੀਲੀ ਦੀ ਕੱਟੀ ਆ ਮਗਰੇ ਦੇ।
ਲਓ ਵੀ ਮਗਰ ਕੱਟੀ ਆ ਦੋਸਤੋ, ਇਹ ਵੀ ਸ਼ੌਂਕ ਵੀਰਾਂ ਦਾ ਪੂਰਾ ਹੋ ਜਾਊਗਾ।
ਹਾਂਜੀ,
ਆਹ ਵੇਖੋ ਬਿੱਲੀਆਂ ਅੱਖਾਂ ਨੇ ਦੋਵੇਂ ਤੇ ਮੱਥੇ ਬੱਲ ਚਾਰੇ ਖੁਰ ਧੋਤੇ ਆ ਕੱਟੀ ਦੇ। ਕੱਟੀ ਇੱਕ ਵਾਰੀ ਪੂਰੀ ਆਪਾਂ ਤੁਹਾਨੂੰ ਦਿਖਾ ਦਿੰਨੇ ਆ।
ਹਾਂ,
ਆਹ ਲਓ ਜੀ। ਸੋ ਮਗਰ ਕੱਟੀ ਆ ਦੋਸਤੋ ਤੇ 10 ਕੁ ਦਿਨ ਹੋ ਗਏ ਵੀਰ।
10 ਦਿਨ ਹੋ ਗਏ ਸੰਧੂ ਸਾਹਿਬ।
ਤੇ ਇਹ ਕਿੰਨੇ ਕੁ ਦੁੱਧ ਤੇ ਆ ਗਈ ਆ?
ਸੰਧੂ ਸਾਹਿਬ ਇਹ ਇਸ ਟਾਈਮ 10 ਤੋਂ 11 ਕਿਲੋ ਤੇ ਚੱਲ ਰਹੀ ਆ।
ਲਓ ਵੀ ਦੋਸਤੋ 10 11 10 11 ਕਿਲੋ ਤੇ ਜਿਹੜੀ ਇਸ ਵਕਤ ਚੱਲ ਰਹੀ ਆ।
ਕਿਉਂ ਲੇਵਾ ਜ਼ਿਆਦਾ, ਲੇਵਾ ਵੇਖ ਕੇ ਤੇ ਅਗਲੇ ਨੇ 13 14 ਵੀ ਮੰਨਣਾ, ਪਰ ਆਪਾਂ ਜਿੰਨਾ ਦੁੱਧ ਹੈਗਾ ਓਨਾ ਦੱਸਾਂਗੇ।
ਠੀਕ ਹੈ ਜੀ, ਠੀਕ ਆ।
ਹਾਂ, ਆਪਾਂ ਤੈਨੂੰ ਪਤਾ ਉਹ ਗੱਲ ਕਰ ਦੇਣਾ ਜਿਹੜੀ ਹੋਵੇ।
ਲਓ ਦੋਸਤੋ ਹਾਈਟ ਮੀਡੀਅਮ ਦੇ ਵਿੱਚ, ਮੀਡੀਅਮ ਹਾਈਟ ਆ।
ਹਾਂਜੀ
ਸੋ ਵਜਨ ਲੋਡ ਤੁਸੀਂ ਆ ਵੇਖ ਲਓ। ਠੀਕ ਹੈ ਜੀ, ਵਜਨ ਲੋਡ ਪੂਰਾ ਤੇ ਮੀਡੀਅਮ ਹਾਈਟ ਆ। ਮੀਡੀਅਮ ਵੀ ਕਹਿ ਲਈਏ ਜਾਂ ਮੀਡੀਅਮ ਦਰਮਿਆਨੀ ਕਹਿ ਲਓ ਜਾਂ ਮੀਡੀਅਮ ਦੀ ਹਾਈਟ ਕਹਿ ਲਓ।
ਹਾਂਜੀ ਹਾਂਜੀ
ਠੀਕ ਆ। ਸੋ ਦੁੱਧ ਦਾ ਤਾਂ ਚੰਗਾ ਬਖਾਲਾ ਵੀਰ ਕਹਿੰਦਾ ਵੀ 12 13 ਬਖਾਲਾ ਕਰਦੀ ਆ, ਪਰ ਜਿਹੜਾ ਚਵਾ ਹੈਗਾ ਉਹ ਦਸੋਂ ਬਾਹਰ ਆ, 10 11 10 11 ਤੇ ਚੱਲਣ ਡਈ ਆ।
ਹਾਂਜੀ।
ਆਹ ਦੇਖੋ ਜੀ।
ਬਹੁਤ ਹੀ ਮੋਟੀ ਮੋਟੀ ਧਾਰ ਆ ਸੰਧੂ ਸਾਹਿਬ ਇਹਦੀ ਵੀ।
ਅੱਛਾ ਵੀਰ ਸੁਖਦੇਵ, ਜਿੱਡੇ ਮੋਟੇ ਥਣ ਓਡੀ ਮੋਟੀ ਧਾਰ ਆ।
ਓਡੀ ਮੋਟੀ ਧਾਰ, ਬਹੁਤ ਜ਼ਿਆਦੀ ਪੋਲੀ।
ਲੈ ਜੀ।
ਆ ਐ ਰੋਗ ਰੋਗ ਦੀ ਜਿਹਨੂੰ ਕਹਿੰਦੇ ਹੁੰਦੇ ਧਾਰ ਆਊਗੀ ਕਿ
ਹਾਂਜੀ ਹਾਂਜੀ, ਆ ਲਓ ਜੀ। ਲਓ ਦੋਸਤੋ, ਜਿੱਡੇ ਮੋਟੇ ਥਣ ਆ, ਬਾਕੀ ਬਹੁਤ ਸੋਹਣਾ ਸਾਈਜ਼ ਵਿੱਚ ਥਣ ਆ।
ਓਡੀ ਮੋਟੀ ਧਾਰ ਆ
ਠੀਕ ਹੈ ਜੀ। ਸੋ ਇਹੋ ਜਿਹੇ ਥਣ ਤੋਂ ਦੋਸਤੋ ਚੰਗੀ ਉਮੀਦ ਕਰ ਸਕਦੇ ਆ ਵੀ ਉਹੋ ਜਿਹੀ ਧਾਰ ਮੋਟੀ ਤੇ ਚੋਣ ਚਾਣ ਵੀ ਐਨ ਪੋਲੀ।
ਸੰਧੂ ਸਾਹਿਬ ਬਿਲਕੁਲ ਪੋਲੀ ਕੇ।
ਠੀਕ ਹੈ ਵੀਰ ਸੁਖਦੇਵ, ਇਹਦਾ ਲੈ ਤੇ ਫਿਰ ਕੀ ਰਹੂਗਾ?
ਇਹ ਸੰਧੂ ਸਾਹਿਬ ਆਪਾਂ 80,000 ਇਹਦਾ ਮੁੱਲ ਕਰਨਾ ਤੇ 2000 ਮਾਣ ਕਰਨਾ, ਇਹ 78,000 ਦੀ ਦੇਣੀ ਆ।
78 ਦੀ, 78 ਦੀ।
ਹਾਂਜੀ, ਵੇਲਾ ਅੱਜ ਤੇ ਨਹੀਂ ਕੋਈ ਭਾਵਾਂ ਸ਼ੱਕ, ਕੋਈ ਲੱਖ ਨਹੀਂ, ਕੋਈ 10 ਨਹੀਂ, ਕੋਈ 5 ਨਹੀਂ, ਆਪਾਂ ਜਿਹੜੇ ਲੈਣੇ ਆ ਉਹ ਦੇਤੇ ਜੀ।
ਲਓ ਦੋਸਤੋ, ਆ ਨਹੀਂ ਵੈਸੇ ਚੰਗਾ ਜੀ, ਪਸ਼ੂ ਵੀ ਚੰਗੇ ਆ ਵੀਰ।
ਹਾਂਜੀ, ਦੋਵੇਂ ਸੋਹਣੇ ਆ।
ਲਓ ਦੋਸਤੋ, ਪਸ਼ੂ ਦੋਵੇਂ ਚੰਗੇ ਆ, 78,000 ਦੀ ਇਹ ਮੱਝ ਮਿਲ ਜੂਗੀ।
ਹਾਂਜੀ,
ਬੜੀ ਪਿਆਰੀ ਆ, ਹਵਾਨੇ ਲੇਵੇ ਦੀ ਬੜੀ ਸਾਫ ਸੁਥਰੀ ਆ ਦੇਖੋ। ਤੇ ਜਿੱਦਾਂ ਮਰਜ਼ੀ ਮੇਰਾ ਭਰਾ ਕੋਈ ਚੋਲੇ ਆਪਣੀ ਤਸੱਲੀ ਕਰ ਲੇ, ਰੂੰ ਵਰਗੀਆਂ ਪੋਲੀਆਂ ਨੇ ਤੇ ਮੋਟੀ ਗੰਨੇ ਵਰਗੀ ਧਾਰ ਆ ਤੇ ਮੱਝਾਂ ਦੋਵੇਂ ਕਮਾਲ। ਠੀਕ ਆ ਜੀ। ਸੋ ਬਿਲਕੁਲ ਖੂਬਸੂਰਤ ਚੰਗੀਆਂ ਸੋਹਣੇ ਸਰੀਰਕ ਢਾਂਚੇ ਦੀਆਂ ਨੇ। ਅੱਛਾ ਵੀਰ ਸੁਖਦੇਵ, ਇਹ ਆਪਣੇ ਕੋਲ ਦੋ ਐਨੀਮਲ ਨੇ।
ਦੋ ਜੀ ਦੋ।
ਠੀਕ ਹੈ ਜੀ। ਕੋਈ ਹੋਰ ਗੱਲਬਾਤ ਕੋਈ ਸੱਜਣਾ ਨਾਲ ਕਰਨੀ ਹੋਵੇ?
ਹੋਰ ਗੱਲਬਾਤ ਇਹ ਹੈ ਵੀ ਇੱਕ ਮੱਝ ਨਾ ਇੱਕ ਆਪਣੀ ਹਰਿਆਣੇ ਤੋਂ ਆਉਣ ਡਈ ਆ, ਉਹ ਕੱਲ ਨੂੰ ਪਹੁੰਚੂਗੀ।
ਅੱਛਾ ਜੀ,
20 ਕਿਲੋ ਦੋ ਟਾਈਮ ਦਾ ਦੁੱਧ ਮਿਣਵਾ ਹੋਊ ਥੱਲੇ, 10 ਕਿਲੋ ਸਵੇਰੇ 10 ਸ਼ਾਮਾਂ ਨੂੰ, ਜਿਹੜਾ ਅੱਜ ਤਿਆਰ ਦੇਣਾ ਵਾ ਉਹ ਕੱਲ ਰਾਤ ਨੂੰ ਪਹੁੰਚੂਗੀ।
ਆ ਬਿਲਕੁਲ ਤਿਆਰ ਜਿਹੜਾ ਆ। ਠੀਕ ਆ।
ਉਹ ਵੀ ਭੈਣਾਂ ਭਰਾਵਾਂ ਨੇ ਆਪਣਾ ਸਤਿਗੁਰੂ ਕਿਰਪਾ ਕਰੇ ਪੇਸ਼ ਕਰਾਂਗੇ ਲਿਆ ਕੇ।
ਅੱਛਾ ਚਲੋ ਬਹੁਤ ਵਧੀਆ ਗੱਲ ਹੈ ਜੀ।
ਹਾਂਜੀ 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 ਹਾਂਜੀ
ਲਓ ਦੋਸਤੋ, ਬਹੁਤ ਜਲਦੀ ਜਿਹੜੀ ਵੀਰਾਂ ਦਾ ਵੀ 20 ਲੀਟਰ ਬਿਲਕੁਲ ਤਿਆਰ ਜਿਹੜੀ ਮੱਝ ਬਿਲਕੁਲ ਤੁਹਾਨੂੰ ਦਰਸ਼ਨ ਕਰਾਵਾਂਗੇ ਆਪਾਂ।
ਹਾਂਜੀ,
ਆ ਜਾਊਗੀ ਕੋਈ ਇੱਕ ਦੋ ਤਿੰਨਾਂ ਦਿਨਾਂ, ਇੱਕ ਦੋ ਦਿਨਾਂ ਤੱਕ, ਕੱਲ ਰਾਤ ਨੂੰ ਆ ਜਾਊਗੀ।
ਕੱਲ ਰਾਤ ਨੂੰ ਪਹੁੰਚੂਗੀ ਜੀ। ਹਾਂਜੀ,
ਸੋ 20 ਲੀਟਰ ਜਿਹੜਾ ਬਿਲਕੁਲ ਤਿਆਰ ਦੁੱਧ ਹੋਊਗਾ, ਦੋ ਟਾਈਮ ਚਾਹੇ ਕੋਈ ਤਿੰਨ ਟਾਈਮ ਤਸੱਲੀ ਨਾਲ ਚੋਕੇ ਆਪਣੀ।
ਹਾਂ ਚੋ ਕੇ ਭਾਜੀ ਤਸੱਲੀ ਕਰੇ।
ਲਓ ਦੋਸਤੋ, ਦੋ ਮੱਝਾਂ ਸੀ ਜਿਹੜੀਆਂ ਆਪਾਂ ਤੁਹਾਨੂੰ ਦਿਖਾਉਣੀਆਂ ਨੇ ਅੱਜ ਵੀਰ ਸੁਖਦੇਵ ਦੇ ਘਰੋਂ, ਤੇ ਦੋ ਮੱਝਾਂ ਦੇ ਮਗਰ ਬੱਚੇ ਤੁਹਾਨੂੰ ਦਿਖਾਤੇ, ਇੱਕ ਮਗਰ ਮੇਲ ਕਾਫ ਆ, ਇੱਕ ਮਗਰ ਫੀਮੇਲ ਕਾਫ ਆ।
ਹਾਂਜੀ,
ਸੋ ਇਹ ਦੋਸਤੋ ਗੱਲਬਾਤ ਆ। ਤੇ ਵੀਰ ਸੁਖਦੇਵ ਇੱਕ ਨੰਬਰ ਬੋਲ ਦਈਏ ਆਪਣੇ।
ਨੰਬਰ 9779829203, ਪਿੰਡ ਪਨਗੋਟਾ, ਤਹਿਸੀਲ ਪੱਟੀ, ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ। ਲਓ ਵੀ ਦੋਸਤੋ, ਇਹ ਸਨ ਮੇਰੇ ਨਾਲ ਵੀਰ ਸੁਖਦੇਵ ਸਿੰਘ ਪਿੰਡ ਪਨਗੋਟੇ ਤੋਂ। ਪਸ਼ੂ ਵਪਾਰ ਦਾ ਕੰਮ ਆ ਦੋਸਤੋ, ਪਸ਼ੂ ਚੰਗੇ ਸਾਫ ਸੁਥਰੇ ਆਉਂਦੇ ਆ। ਪਹਿਲਾਂ ਵੀ ਆਪਾਂ ਬਹੁਤ ਤੁਹਾਨੂੰ ਪਸ਼ੂ ਦਿਖਾਏ ਆ, ਬੜੀਆਂ ਸੋਹਣੀਆਂ ਕੁਆਲਿਟੀ ਦੇ ਪਸ਼ੂ ਆਉਂਦੇ ਆ, ਮੱਝਾਂ ਹੋਣ ਚਾਹੇ ਵਹਿੜਾਂ ਹੋਣ, ਇਸੇ ਤਰ੍ਹਾਂ ਪਸ਼ੂ ਆਉਂਦੇ ਰਹਿੰਦੇ ਆ। ਤੁਸੀਂ ਆਪਣਾ ਸਮੇਂ-ਸਮੇਂ ਨਾਲ ਜਿਹੜਾ ਤਾਲੁਕ ਆ, ਸੰਪਰਕ ਉਹ ਬਣਾ ਕੇ ਰੱਖ ਲਿਆ ਕਰੋ, ਆਏ ਨਵੇਂ ਪਸ਼ੂਆਂ ਦੀ ਡਿਟੇਲ ਲੈਂਦੇ ਰਿਹਾ ਕਰੋ। ਮਿਲਦੇ ਆ ਦੋਸਤੋ ਇੱਕ ਨਵੀਂ ਅਪਡੇਟ ਦੇ ਨਾਲ। ਸਾਰੇ ਭਰਾਵਾਂ ਨੂੰ ਸਤਿ ਸ਼੍ਰੀ ਅਕਾਲ ਜੀ।